ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ। ਇਹ ਜਾਣਦਿਆਂ ਕੁਝ ਸ਼ੌਕ ਜਿਹੇ ਰੰਗਾਂ ਦਾ ਹੀ ਨਾਂ ਤਸਵੀਰਾਂ ਹੈ, ਰੰਗਾਂ ਦਾ ਹੀ ਨਾਂ ਤਸਵੀਰਾਂ ਹੈ। ਜਦ ਹਟ ਗਏ ਅਸੀਂ ਇਸ਼ਕੇ ਦੀ, ਮੁੱਲ ਕਰ ਬੈਠੇ ਤਸਵੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ।
ਸ਼ਿਵ ਕੁਮਾਰ ਬਟਾਲਵੀ ਆਧੁਨਿਕ ਪੰਜਾਬੀ ਕਾਵਿ ਧਾਰਾ ਦਾ ਅਜਿਹਾ ਸਿਰਮੌਰ ਕਵੀ ਹੈ, ਜਿਸ ਦੀਆਂ ਰਚਨਾਵਾਂ ਅੱਜ ਵੀ ਆਪਣੇ ਜੋਬਨ ਤੇ ਹਨ। ਹਰ ਜਹੀਨ ਚੜ੍ਹਦੀ ਜਵਾਨੀ ਵਾਲੇ ਗਮ ਦੀ ਦਵਾਈ ਸ਼ਿਵ ਦੀ ਸ਼ਾਇਰੀ ਵਿੱਚੋਂ ਲੱਭਦਾ ਹੈ। ਉਹਨਾਂ ਦੀ ਸ਼ਾਇਰੀ ਵਿੱਚ ਵਿਛੋੜਾ, ਮੁਹੱਬਤ ਦਾ ਦੁੱਖ ਦਰਦ, ਜਜ਼ਬਾਤ ਦਾ ਸਮੁੰਦਰ ਡੁੱਲ੍ਹ ਡੁੱਲ੍ਹ ਕੇ ਪੈਂਦੇ ਹਨ, ਜਿਸ ਕਾਰਨ ਉਹਨਾਂ ਦੀ ਤੁਲਨਾ ਅੰਗਰੇਜ਼ੀ ਦੇ ਪ੍ਰਸਿੱਧ ਕਵੀ ਸ਼ੈਲੇ ਅਤੇ ਕੀਟਸ ਨਾਲ ਕੀਤੀ ਜਾਂਦੀ ਹੈ। ਉਹਨਾਂ ਨੂੰ ਬਿਰਹਾ ਦਾ ਸੁਲਤਾਨ, ਬਿਰਹਾ ਦਾ ਕਵੀ, ਜੋਬਨ ਰੁੱਤੇ ਮਰਨ ਵਾਲਾ ਤਾਰਾ ਕਹਿ ਕੇ ਯਾਦ ਕੀਤਾ ਜਾਂਦਾ ਹੈ। ਸ਼ਿਵ ਕੁਮਾਰ ਦਾ ਜਨਮ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਸਿਆਲਕੋਟ ਜ਼ਿਲ੍ਹੇ ਦੀ ਸ਼ੱਕਰਗੜ੍ਹ ਤਹਿਸੀਲ ਵਿੱਚ ਪੈਂਦੇ ਪਿੰਡ ਲੋਧੀਆਂ, ਜੋ ਕਿ ਹੁਣ ਪਾਕਿਸਤਾਨ ਹੈ, ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਕਿਸ਼ਨ ਗੋਪਾਲ ਤੇ ਮਾਤਾ ਦਾ ਨਾਮ ਸ਼ਾਂਤੀ ਦੇਵੀ ਸੀ। ਸੰਨ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਸਮੇਂ ਉਹਨਾਂ ਦਾ ਪਰਿਵਾਰ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਸ਼ਹਿਰ ਵਿੱਚ ਆ ਕੇ ਵਸ ਗਿਆ। ਉਹਨਾਂ ਦੇ ਪਿਤਾ ਤਹਿਸੀਲਦਾਰ ਸਨ। ਸ਼ਿਵ ਕੁਮਾਰ ਨੇ ਉੱਨੀ ਸੌ ਤਰਵੰਜਾ ਵਿੱਚ ਸਾਲਵੇਸ਼ਨ ਹਾਈ ਸਕੂਲ ਬਟਾਲਾ ਤੋਂ ਦਸਵੀਂ ਦੀ ਪ੍ਰੀਖਿਆ ਪਾਸ ਕੀਤੀ ਤੇ ਬਟਾਲਾ ਦੇ ਬੇਰਿੰਗ ਯੂਨੀਅਨ ਕ੍ਰਿਸਚੀਅਨ ਕਾਲਜ ਵਿੱਚ ਐਫ ਐਸ ਸੀ ਵਿੱਚ ਦਾਖਲਾ ਲਿਆ। ਐਸ ਐਨ ਕਾਲਜ ਕਾਦੀਆਂ ਵਿੱਚ ਦਾਖਲਾ ਲੈ ਕੇ ਪੜ੍ਹਾਈ ਵਿਚਕਾਰ ਹੀ ਛੱਡ ਦਿੱਤੀ। ਉਸ ਤੋਂ ਬਾਅਦ ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ ਕਰਨ ਲਈ ਹਿਮਾਚਲ ਚਲੇ ਗਏ। ਫਿਰ ਨਾਭਾ ਵਿਖੇ ਸਰਕਾਰੀ ਰਿਪੁਦਮਨ ਕਾਲਜ ਵਿੱਚ ਵੀ ਦਾਖਲਾ ਲਿਆ। ਵਿਦਿਆਰਥੀ ਜੀਵਨ ਵਿੱਚ ਹੀ ਉਹਨਾਂ ਨੇ ਗੀਤ ਗਜ਼ਲ ਲਿਖਣੇ ਤੇ ਗਾਉਣੇ ਸ਼ੁਰੂ ਕਰ ਦਿੱਤੇ। ਪਿਤਾ ਨੇ ਸ਼ਿਵ ਕੁਮਾਰ ਨੂੰ ਪਟਵਾਰੀ ਦੀ ਨੌਕਰੀ ਲਗਵਾ ਦਿੱਤੀ। ਸ਼ਿਵ ਕੁਮਾਰ ਬਟਾਲਵੀ ਸੰਨ ਉੱਨੀ ਸੌ ਇਕਾਹਠ ਵਿੱਚ ਪਟਵਾਰੀ ਦੀ ਨੌਕਰੀ ਤੋਂ ਅਸਤੀਫਾ ਦੇ ਕੇ ਬੇਰੁਜ਼ਗਾਰ ਬੈਠ ਗਏ ਤੇ ਉੱਨੀ ਸੌ ਇਕਾਹਠ ਤੋਂ ਉੱਨੀ ਸੌ ਛਿਆਹਠ ਤੱਕ ਬੇਰੁਜ਼ਗਾਰ ਹੀ ਰਹੇ।
ਉਹਨਾਂ ਦਾ ਉੱਨੀ ਸੌ ਸਤਾਹਠ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੀ ਲੜਕੀ ਅਰੁਣਾ ਨਾਲ ਵਿਆਹ ਹੋ ਗਿਆ ਤੇ ਘਰ ਵਿੱਚ ਦੋ ਬੱਚੇ ਮਿਹਰਬਾਨ ਤੇ ਪੁੱਤਰੀ ਪੂਜਾ ਨੇ ਜਨਮ ਲਿਆ। ਸੰਨ ਉੱਨੀ ਸੌ ਅਠਾਹਠ ਵਿੱਚ ਭਾਰਤੀ ਸਟੇਟ ਬੈਂਕ ਬਟਾਲਾ ਵਿੱਚ ਉਹਨਾਂ ਨੇ ਕਲਰਕ ਦੀ ਨੌਕਰੀ ਜੁਆਇਨ ਕੀਤੀ। ਬਾਅਦ ਵਿੱਚ ਇਹ ਨੌਕਰੀ ਵੀ ਛੱਡ ਦਿੱਤੀ। ਸ਼ਿਵ ਕੁਮਾਰ ਆਪਣੀ ਨਿੱਜੀ ਜ਼ਿੰਦਗੀ ਤੋਂ ਕਦੇ ਵੀ ਖੁਸ਼ ਨਹੀਂ ਰਹੇ ਅਤੇ ਲਿਖਦੇ ਹਨ।
ਵਾਸਤਾ ਈ ਮੇਰਾ ਮੇਰੇ ਦਿਲਾਂ ਦਿਆ ਮਹਿਰਮਾ ਵੇ, ਫੁੱਲੀਆਂ ਕਨੇਰਾਂ ਕਾਰੀਆਂ। ਲੱਗੀ ਤੇਰੀ ਦੀਦ ਦੀ ਵੇ, ਤੇ ਸਾਡੇ ਦੀਦਿਆਂ ਨੂੰ ਇੱਕ ਘੁੱਟ ਚਾਨਣੀ ਪਿਲਾ। ਵਾਸਤਾ ਈ ਮੇਰਾ।
ਪਿਆਰ ਵਿੱਚ ਵਿਛੋੜੇ ਦੇ ਦਰਦਾਂ ਨੂੰ ਕਾਗਜ਼ ਤੇ ਉਤਾਰਦੇ ਹੋਏ ਉਹ ਬਿਰਹਾ ਦਾ ਸੁਲਤਾਨ ਵਜੋਂ ਪ੍ਰਸਿੱਧ ਹੋ ਗਏ। ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਵਿੱਚ ਪਿਆਰ ਤਾਂ ਆਉਂਦਾ ਰਿਹਾ, ਪਰ ਉਹ ਜ਼ਿਆਦਾ ਦੇਰ ਤੱਕ ਉਹਨਾਂ ਦਾ ਬਣ ਕੇ ਨਹੀਂ ਰਹਿ ਸਕਿਆ। ਹਰ ਵਾਰ ਕੋਈ ਨਾ ਕੋਈ ਕਾਰਨ ਬਣ ਜਾਂਦਾ ਤੇ ਪਿਆਰ ਵਿੱਚ ਪੀੜਾਂ ਦੇ ਦਰਦ ਨੂੰ ਸਹਿਣ ਲਈ ਉਹ ਮਜਬੂਰ ਹੋ ਜਾਂਦੇ। ਉਹਨਾਂ ਦੀ ਕਲਮ ਇਹੀ ਦਰਦ ਇਸ ਤਰ੍ਹਾਂ ਬਿਆਨ ਕਰਦੀ ਕਿ ਹਰ ਕੋਈ ਸੁਣ ਕੇ ਉਹਨਾਂ ਦੇ ਡੂੰਘੇ ਸ਼ਬਦਾਂ ਨੂੰ ਸਮਝ ਲੈਂਦਾ। ਸ਼ਿਵ ਕੁਮਾਰ ਬਟਾਲਵੀ ਆਪਣੇ ਗਮਾਂ ਨੂੰ ਸ਼ਾਇਰੀ ਵਿੱਚ ਪਰੋ ਲੈਂਦੇ ਸਨ।
ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ, ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ, ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ।
ਉਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਪੀੜਾ ਦਾ ਪਰਾਗਾ ਉੱਨੀ ਸੌ ਸੱਠ ਵਿੱਚ ਪਬਲਿਸ਼ ਹੋਈ। ਉਸ ਸਮੇਂ ਉਹਨਾਂ ਦੀ ਉਮਰ ਸਿਰਫ ਚੌਵੀ ਸਾਲ ਸੀ। ਲਾਜਵੰਤੀ ਉੱਨੀ ਸੌ ਇਕਾਹਠ ਵਿੱਚ, ਆਟੇ ਦੀਆਂ ਚਿੜੀਆਂ ਉੱਨੀ ਸੌ ਬਾਹਠ ਵਿੱਚ, ਮੈਨੂੰ ਵਿਦਾ ਕਰੋ ਉੱਨੀ ਸੌ ਤਰੇਹਠ ਵਿੱਚ, ਦਰਦਮੰਦਾਂ ਦੀਆਂ ਆਹੀਂ ਉੱਨੀ ਸੌ ਚੌਂਹਠ ਵਿੱਚ ਤੇ ਬਿਰਹਾ ਦਾ ਸੁਲਤਾਨ ਉੱਨੀ ਸੌ ਚੌਂਹਠ ਵਿੱਚ। ਲੂਣਾ ਉੱਨੀ ਸੌ ਪੈਂਹਠ ਵਿੱਚ ਪਬਲਿਸ਼ ਹੋਈ। ਸ਼ਿਵ ਦੀ ਰਚਨਾ ਲੂਣਾ ਨੇ ਪੂਰੇ ਮੁਲਕ ਵਿੱਚ ਪਹਿਚਾਣ ਬਣਾਈ ਤੇ ਇਸ ਰਚਨਾ ਲਈ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ। ਇਸ ਅਵਾਰਡ ਨੂੰ ਹਾਸਲ ਕਰਨ ਵਾਲੇ ਉਹ ਸਭ ਤੋਂ ਛੋਟੀ ਉਮਰ ਦੇ ਪੰਜਾਬੀ ਸ਼ਾਇਰ ਵੀ ਬਣੇ। ਲੂਣਾ ਦੇ ਕਿਰਦਾਰ ਨੂੰ ਉਹਨਾਂ ਨੇ ਪਹਿਲੀ ਵਾਰ ਸਕਾਰਾਤਮਕ ਤੌਰ ਤੇ ਪੇਸ਼ ਕੀਤਾ ਤੇ ਔਰਤ ਦੀ ਅੰਦਰੂਨੀ ਪੀੜ ਤੇ ਦਰਦ ਬਿਆਨ ਕੀਤਾ। ਰਾਜਾ ਸਲਵਾਨ, ਰਾਣੀ ਇੱਛਰਾਂ, ਲੂਣਾ ਤੇ ਪੂਰਨ ਚਾਰ ਕਿਰਦਾਰਾਂ ਨੂੰ ਬਿਆਨ ਕਰਦੀ ਉਹਨਾਂ ਦੀ ਇਹ ਸਿਰਜਣਾ ਬਹੁਤ ਅਦਭੁਤ ਹੈ। ਰਾਣੀ ਇੱਛਰਾਂ ਦੇ ਆਪਣੀ ਗੋਲੀ ਨਾਲ ਕੀਤੇ ਬਿਰਤਾਂਤ ਨੂੰ ਉਹ ਇਸ ਤਰ੍ਹਾਂ ਦਰਸਾਉਂਦੇ ਹਨ।
ਹਾਂ, ਕਿਹੜੇ ਦੇਸ ਦਿੱਤੀ ਧੀ ਬਾਬਲਾ ਵੇ, ਜਿੱਥੇ ਲੋਕਾਂ ਨੂੰ ਦੁੱਖਾਂ ਦੀ ਸਾਰ ਕੋਈ ਨਾ, ਜਿਹੜੇ ਦੇਸ 'ਚ ਚੰਦਰੇ ਸੂਰਜਾਂ ਦਾ ਧੁੱਪ ਆਪਣੀ ਨਾਲ ਹੀ ਪਿਆਰ ਕੋਈ ਨਾ। ਆਦਮ ਖੋਰ ਜੰਗਲ ਗੋਰੇ ਪਿੰਡਿਆਂ ਦੇ, ਡਾਲੀ ਪੱਤ ਨਾ ਫੁੱਲ ਫਲਹਾਰ ਕੋਈ ਨਾ। ਪਿੰਡੇ ਵੇਚਣੇ ਤੇ ਪਿੰਡੇ ਮੁੱਲ ਲੈਣੇ, ਹੱਡ ਮਾਸ ਤੋਂ ਬਿਨਾ ਵਪਾਰ ਕੋਈ ਨਾ। ਜਿਹੜੇ ਦੇਸ ਨਾਰੀ ਭੋਗੇ ਨਰਕ ਕੁੰਭੀ, ਜੁੱਤੀ ਪੈਰ ਦੀ ਵੱਧ ਸਤਿਕਾਰ ਕੋਈ ਨਾ।
ਉਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਤੇ ਗੀਤਾਂ ਨੂੰ ਮੁਹੰਮਦ ਰਫੀ, ਮਹਿੰਦਰ ਕਪੂਰ, ਜਗਜੀਤ ਸਿੰਘ ਤੇ ਸੁਰਿੰਦਰ ਕੌਰ ਵੱਲੋਂ ਗਾਇਆ ਗਿਆ। ਉਹਨਾਂ ਦੀ ਲਿਖੀ ਕਵਿਤਾ ਜੋਬਨ ਰੁੱਤ ਨੂੰ ਉਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਤੇ ਗੀਤਾਂ ਨੂੰ ਮੁਹੰਮਦ ਰਫੀ, ਮਹਿੰਦਰ ਕਪੂਰ, ਜਗਜੀਤ ਸਿੰਘ ਤੇ ਸੁਰਿੰਦਰ ਕੌਰ ਵਰਗੇ ਉੱਘੇ ਗਾਇਕਾਂ ਵੱਲੋਂ ਗਾਇਆ ਗਿਆ। ਉਹਨਾਂ ਦੀ ਲਿਖੀ ਕਵਿਤਾ ਜੋਬਨ ਰੁੱਤੇ ਨੂੰ ਮਹਿੰਦਰ ਕਪੂਰ ਨੇ ਕੁਝ ਇਸ ਤਰ੍ਹਾਂ ਬਿਆਨ ਕੀਤਾ ਹੈ।
ਅਸਾਂ ਤੇ ਜੋਬਨ ਰੁੱਤੇ ਮਰਨਾ, ਟੁਰ ਜਾਣਾ ਅਸਾਂ ਪਰੇ ਪਰਾਏ। ਅਸਾਂ ਤੇ ਜੋਬਨ ਰੁੱਤੇ ਮਰਨਾ, ਟੁਰ ਜਾਣਾ ਅਸਾਂ ਪਰੇ ਪਰਾਏ। ਹਿਜਰ ਤੇਰੇ ਦੀ ਕਰ ਪਰਕਰਮਾ, ਅਸਾਂ ਤੇ ਜੋਬਨ ਰੁੱਤੇ ਮਰਨਾ, ਟੁਰ ਜਾਣਾ ਅਸਾਂ ਪਰੇ ਪਰਾਏ।
ਸ਼ਿਵ ਕੁਮਾਰ ਬਟਾਲਵੀ ਨੇ ਆਪਣੀ ਜ਼ਿੰਦਗੀ ਵਿੱਚ ਪਿਆਰ ਵਿੱਚ ਦੋ ਵਾਰ ਮਾਰ ਖਾਧੀ। ਪਹਿਲੀ ਵਾਰ ਉਹਨਾਂ ਨੂੰ ਇੱਕ ਮੇਲੇ ਵਿੱਚ ਮੈਨਾ ਨਾਮ ਦੀ ਕੁੜੀ ਮਿਲੀ, ਜਿਸ ਨਾਲ ਕਿ ਉਹਨਾਂ ਨੂੰ ਗਹਿਰਾ ਲਗਾਅ ਹੋ ਗਿਆ, ਪਰ ਟਾਈਫਾਇਡ ਹੋਣ ਕਰਕੇ ਮੈਨਾ ਜਲਦੀ ਹੀ ਇਸ ਦੁਨੀਆ ਤੋਂ ਚੱਲ ਵਸੀ। ਉਸ ਦੀ ਮੌਤ ਨੇ ਸ਼ਿਵ ਦੇ ਮਨ ਤੇ ਗਹਿਰੀ ਸੱਟ ਮਾਰੀ। ਦੂਜੀ ਵਾਰ ਉਹਨਾਂ ਨੂੰ ਇੱਕ ਵੱਡੇ ਲੇਖਕ ਦੀ ਕੁੜੀ ਨਾਲ ਪਿਆਰ ਹੋਇਆ, ਉਹ ਵੀ ਉਹਨਾਂ ਨੂੰ ਛੱਡ ਕੇ ਵਿਦੇਸ਼ ਚਲੀ ਗਈ। ਪਿਆਰ ਵਿੱਚ ਮਿਲੀ ਦੋ ਵਾਰ ਹਾਰ ਨੇ ਉਹਨਾਂ ਨੂੰ ਸ਼ਾਇਰ ਬਣਾ ਦਿੱਤਾ। ਆਪਣੀ ਦੂਜੀ ਪ੍ਰੇਮਿਕਾ ਦੇ ਛੱਡ ਕੇ ਚਲੇ ਜਾਣ ਤੇ ਉਹਨਾਂ ਨੇ ਇੱਕ ਪ੍ਰਸਿੱਧ ਕਵਿਤਾ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਲਿਖੀ, ਜਿਸ ਨੂੰ ਕਿ ਬਾਲੀਵੁੱਡ ਮੂਵੀ ਉੜਤਾ ਪੰਜਾਬ ਵਿੱਚ ਗੀਤ ਦੇ ਤੌਰ ਤੇ ਪੇਸ਼ ਕੀਤਾ ਗਿਆ ਹੈ।
ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ।
ਆਪਣੀ ਲਿਖੀ ਹੋਈ ਕਵਿਤਾ ਜੋਬਨ ਰੁੱਤੇ ਵਾਂਗ ਹੀ ਉਹ ਆਪਣੀ ਅਸਲ ਜ਼ਿੰਦਗੀ ਵਿੱਚ ਵੀ ਜਵਾਨੀ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸਨ। ਲੰਬਾ ਸਮਾਂ ਸ਼ਰਾਬ ਪੀਣ ਕਰਕੇ ਉਹਨਾਂ ਦਾ ਲਿਵਰ ਖਰਾਬ ਹੋ ਗਿਆ ਸੀ ਤੇ ਉਹਨਾਂ ਦੀ ਸਿਹਤ ਵਿਗੜਨ ਕਾਰਨ ਸੱਤ ਮਈ ਉੱਨੀ ਸੌ ਤਿਹੱਤਰ ਨੂੰ ਸਿਰਫ ਸੈਂਤੀ ਸਾਲ ਦੀ ਉਮਰ ਵਿੱਚ ਹੀ ਉਹ ਇਸ ਜਹਾਨ ਨੂੰ ਛੱਡ ਕੇ ਚਲੇ ਗਏ ਸਨ। ਪਰ ਉਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਉਹਨਾਂ ਦੇ ਜਾਣ ਤੋਂ ਪੰਜਾਹ ਸਾਲ ਬਾਅਦ ਵੀ ਲੋਕਾਂ ਦੀ ਜ਼ੁਬਾਨ ਤੇ ਗੂੰਜਦੀਆਂ ਹਨ।